ਗੁੱਸੇ ਵਿੱਚ ਸੀ ਔਰੰਗਜ਼ੇਬ ਬੋਲਦਾ, ਜ਼ਹਿਰੀ ਨਾਗ ਜਿਵੇਂ ਵਿਸ ਹੋਵੇ ਘੋਲਦਾ। ਹੈ ਕੋਈ ਸਭਾ ਵਿੱਚ ਖੂਨ ਜਿਹਦਾ ਖੋਲ੍ਹਦਾ, ਹੈ ਕੋਈ ਸਭਾ ਵਿੱਚ ਖੂਨ ਜਿਹਦਾ ਖੋਲ੍ਹਦਾ। ਦਿੱਤਾ ਜਾਵੇਗਾ ਚੌਰਾਹੇ ਵਿੱਚ ਡੰਨ ਗੁਰੂ ਨੂੰ। ਉਠੇ ਸੂਰਮਾ ਲਿਆਵੇ ਜਿਹੜਾ ਬੰਨ੍ਹ ਗੁਰੂ ਨੂੰ, ਉਠੇ ਸੂਰਮਾ ਲਿਆਵੇ ਜਿਹੜਾ ਬੰਨ੍ਹ ਗੁਰੂ ਨੂੰ। ਹੋ ਮੇਰੇ ਰਾਜ ਚੋਂ ਖਿਲਾਰ ਜਿਹੜਾ ਪਾ ਰਿਹਾ, ਮੇਰੇ ਰਾਜ 'ਚ ਖਿਲਾਰ ਜਿਹੜਾ ਪਾ ਰਿਹਾ, ਹੱਥ ਬਾਜ ਸਿਰ ਕਲੰਗੀ ਸਜਾ ਰਿਹਾ। ਉਹ ਝੋਟਾ ਨਿੱਤ ਜੋ ਨਗਾਰੇ ਉੱਤੇ ਲਾ ਰਿਹਾ। ਜਰਾ ਚੰਗੀ ਤਰ੍ਹਾਂ ਕਰਨੇ ਹੈ ਕੰਨ ਗੁਰੂ ਨੂੰ। ਉਠੇ ਸੂਰਮਾ ਲਿਆਵੇ ਜਿਹੜਾ ਬੰਨ੍ਹ ਗੁਰੂ ਨੂੰ, ਉਠੇ ਸੂਰਮਾ ਲਿਆਵੇ ਜਿਹੜਾ ਬੰਨ੍ਹ ਗੁਰੂ ਨੂੰ। ਬੜੀ ਕੀਮਤੀ ਉਹ ਪਹਿਨਦਾ ਪੁਸ਼ਾਕ ਹੈ, ਬੜੀ ਕੀਮਤੀ ਉਹ ਪਹਿਨਦਾ ਪੁਸ਼ਾਕ ਹੈ, ਮੇਰੇ ਹੁਕਮਾਂ ਨੂੰ ਮੰਨਦਾ ਮਜ਼ਾਕ ਹੈ। ਬਾਗੀ ਹੋਇਆ ਫਿਰੇ ਕੱਲ੍ਹ ਦਾ ਜਵਾਕ ਹੈ। ਸਿਰ ਢੱਕਣੇ ਤੋਂ ਪਹਿਲਾਂ ਲਈਏ ਪੰਨ ਗੁਰੂ ਨੂੰ। ਉਠੇ ਸੂਰਮਾ ਲਿਆਵੇ ਜਿਹੜਾ ਬੰਨ੍ਹ ਗੁਰੂ ਨੂੰ, ਉਠੇ ਸੂਰਮਾ ਲਿਆਵੇ ਜਿਹੜਾ ਬੰਨ੍ਹ ਗੁਰੂ ਨੂੰ। ਕੀਤਾ ਕਤਲ ਅਸਾਂ ਨੇ ਉਹਦੇ ਬਾਪ ਨੂੰ, ਕੀਤਾ ਕਤਲ ਅਸਾਂ ਨੇ ਉਹਦੇ ਬਾਪ ਨੂੰ, ਉਹਦਾ ਪਾਤਸ਼ਾਹ ਕਹਾਉਣ ਲੱਗਾ ਆਪ ਨੂੰ। ਕਹਿੰਦਾ ਕਰਨਾ ਮੈਂ ਕਾਲ ਦੇ ਜਾਪ ਨੂੰ। ਸਾਰੇ ਆਖਦੇ ਮੁਰੀਦ ਆ ਕੇ ਧੰਨ ਧੰਨ ਗੁਰੂ ਜੀ। ਉਠੇ ਸੂਰਮਾ ਲਿਆਵੇ ਜਿਹੜਾ ਬੰਨ੍ਹ ਗੁਰੂ ਨੂੰ, ਉਠੇ ਸੂਰਮਾ ਲਿਆਵੇ ਜਿਹੜਾ ਬੰਨ੍ਹ ਗੁਰੂ ਨੂੰ। ਹੋ ਬਣੇ ਉਸ ਦੇ ਮੁਰੀਦ ਵਫਾਦਾਰ ਨੇ, ਬਣੇ ਉਸ ਦੇ ਮੁਰੀਦ ਵਫਾਦਾਰ ਨੇ, ਜੋਸ਼ ਭਰੇ ਤੇ ਲੜਾਕੇ ਹੁਸ਼ਿਆਰ ਨੇ, ਘੋੜੇ ਕਾਬਲੀ ਤੇ ਚੰਗੇ ਹਥਿਆਰ ਨੇ। ਸੌਖਾ ਲੱਗੇ ਨਾ ਰੱਖਿਆ ਚ ਸੰਨ ਗੁਰੂ ਨੂੰ। ਉਠੇ ਸੂਰਮਾ ਲਿਆਵੇ ਜਿਹੜਾ ਬੰਨ੍ਹ ਗੁਰੂ ਨੂੰ, ਉਠੇ ਸੂਰਮਾ ਲਿਆਵੇ ਜਿਹੜਾ ਬੰਨ੍ਹ ਗੁਰੂ ਨੂੰ।
ਉਹ ਜੰਗ ਗਿਆ ਹੈ ਬਗਾਣੀ ਵਾਲਾ ਜਿੱਤਿਆ, ਜੰਗ ਗਿਆ ਹੈ ਬਗਾਣੀ ਵਾਲਾ ਜਿੱਤਿਆ, ਜੋਧਾ ਹਰੀ ਚੰਦ ਕੀਤਾ ਉਹਨੇ ਚਿੱਤਿਆ। ਚੇਲੇ ਪੀਰ ਜੀ ਦੇ ਬਣੇ ਉਹਦੇ ਮੀਤਿਆ। ਕਹਿੰਦੇ ਅਰਪਣ ਸਾਡਾ ਤਨ ਮਨ ਧਨ ਗੁਰੂ ਨੂੰ, ਉਠੇ ਸੂਰਮਾ ਲਿਆਵੇ ਜਿਹੜਾ ਬੰਨ੍ਹੇ ਗੁਰੂ ਨੂੰ, ਉਠੇ ਸੂਰਮਾ ਲਿਆਵੇ ਜਿਹੜਾ ਬੰਨ੍ਹੇ ਗੁਰੂ ਨੂੰ। ਉਹ ਖੂਨ ਅਣਖੀ ਰਗਾਂ 'ਚ ਉਹਦੇ ਜਗਦਾ, ਖੂਨ ਅਣਖੀ ਰਗਾਂ 'ਚ ਉਹਦੇ ਜਗਦਾ, 22 ਧਾਰੀਆਂ 'ਚੋਂ ਹੈ ਨੀ ਉਹਦੇ ਕੰਧ ਦਾ। ਦਿਨੋਂ ਦਿਨ ਪਰਤਾਪ ਜਾਵੇ ਵਧਦਾ, ਕਿਤੇ ਡਰਦੇ ਨੇ ਮੰਨ ਲੈਣ ਆਗੂ ਮੰਨ ਗੁਰੂ ਨੂੰ। ਉਠੇ ਸੂਰਮਾ ਲਿਆਵੇ ਜਿਹੜਾ ਬੰਨ੍ਹੇ ਗੁਰੂ ਨੂੰ, ਉਠੇ ਸੂਰਮਾ ਲਿਆਵੇ ਜਿਹੜਾ ਬੰਨ੍ਹੇ ਗੁਰੂ ਨੂੰ। ਉਹ ਡੋਲੀ ਵਾਲਿਆ ਔਖਾ ਬੜਾ ਕੰਮ ਹੈ, ਡੋਲੀ ਵਾਲਿਆ ਔਖਾ ਬੜਾ ਕੰਮ ਹੈ, ਮੂਹਰੇ ਖੜ੍ਹਾ ਜਿਹੜਾ ਤਰਲੋਕੀ ਦਾ ਖਸਮ ਹੈ। ਉਹ ਮੱਤੇ ਵਾਲੀਆਂ ਉਹਦੇ ਕਿਤੋਂ ਨਾ ਦਮ ਹੈ, ਮਾਤ ਪਾਵੇ ਕਿਹੜਾ ਚੌਦ੍ਹਵੀਂ ਦੇ ਚੰਦ ਗੁਰੂ ਨੂੰ। ਉਠੇ ਸੂਰਮਾ ਲਿਆਵੇ ਜਿਹੜਾ ਬੰਨ੍ਹੇ ਗੁਰੂ ਨੂੰ, ਉਠੇ ਸੂਰਮਾ ਲਿਆਵੇ ਜਿਹੜਾ ਬੰਨ੍ਹੇ ਗੁਰੂ ਨੂੰ।